ਕੀਤਾ ਹੈ ਤੇ ਦੁੱਧ ਦਿੱਤਾ 22 ਕਿਲੋ 24 ਗ੍ਰਾਮ। ਵਾਹ ਬਈ ਵਾਹ! 1 ਕਿਲੋ ਬਰਨਾਲੇ ਵਾਲੋ, ਤਾੜੀਆਂ ਤੁਸੀਂ ਬਹੁਤ ਵਧੀਆ ਮਾਰਦੇ, ਇੱਕ ਵਾਰੀ ਫੇਰ ਮਾਰੋ ਆਪਦੇ ਆਪਦੇ ਨਾਂ ਤੇ। ਸੋ ਤੀਜਾ ਜਿਹੜਾ, ਜਿਹਨੂੰ ਫਸਟ ਇਨਾਮ ਕਹਿੰਦੇ ਆ, ਟਰੈਕਟਰ ਦੀ ਚਾਬੀ ਕਿਹੜੀ ਦੇਣੀ ਆ ਬਈ ਮੁਰਲੇ ਤੋਂ? ਆਹ ਫਾਰਮ ਟਰੈਕ 60 ਜਿਹੜਾ ਹੈਗਾ, ਇਹਦੇ ਨਾਂ ਤੇ ਤਾੜੀਆਂ ਮਾਰੋ ਪਹਿਲਾਂ ਯਾਰ, ਟਰੈਕਟਰ ਜਿਹਨੇ ਦਿੱਤਾ ਉਹਦੇ ਨਾਂ ਤੇ। ਔਰ ਪਹਿਲਾ ਇਨਾਮ ਜਿਹੜਾ ਜਾਂਦਾ ਜੀ, ਸ਼ੋ ਨੰਬਰ 16, ਔਰ ਦੁੱਧ ਹੈ 22 ਕਿਲੋ 320 ਗ੍ਰਾਮ। ਪਹਿਲਾ ਨੰਬਰ ਪ੍ਰਾਪਤ ਕੀਤਾ। ਹੁਣ ਫਿਰ ਤਾੜੀਆਂ ਮਾਰਨੀਆਂ ਕਿਉਂਕਿ ਨਾਮ ਆ ਗਏ ਉਹਨਾਂ ਦੇ ਆਪਾਂ ਨੂੰ। ਸੁਖਬੀਰ ਸਿੰਘ ਟਾਂਡਾ, ਹਰਿਆਣੇ ਵਾਲੇ। ਜਿਹੜਾ ਦੂਜਾ ਇਨਾਮ ਪ੍ਰਾਪਤ ਕੀਤਾ ਹੈ, ਮੋਹਨਵੀਰ ਪੰਡੂ, ਜਿਹੜਾ ਇਹ ਵੀ ਹਰਿਆਣੇ ਤੋਂ ਆ ਜੀ। ਇਹਨਾਂ ਨੇ ਵੀ 22 ਕਿਲੋ 24 ਗ੍ਰਾਮ ਦੁੱਧ ਦੇ ਨਾਲ ਸੈਕੰਡ ਪ੍ਰਾਈਜ਼ ਹਾਸਲ ਕੀਤਾ ਜੀ। ਔਰ ਤੀਸਰਾ ਸਥਾਨ ਸ਼ੋ ਨੰਬਰ 65। ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿਆਂ, ਆਹ ਜਿਹੜੇ ਬੰਦੇ ਖੜੇ ਆ ਨਾ, ਮੈਂ ਸਾਰੀਆਂ ਸਟੇਟਾਂ ਦੇ ਵਿੱਚ ਗਿਆ ਇੰਡੀਆ ਦੀਆਂ ਵਿੱਚੋਂ, ਤੇ ਬੀਬੀਆਂ ਆਮ ਤੌਰ ਤੇ ਬੰਦਿਆਂ ਨਾਲੋਂ ਵੱਧ ਕੰਮ ਕਰਦੀਆਂ। ਬੇਸ਼ੱਕ ਰਾਜਸਥਾਨ ਜਾਓ, ਬੇਸ਼ੱਕ ਹਰਿਆਣੇ ਜਾਓ, ਬੇਸ਼ੱਕ ਹਿਮਾਚਲ ਜਾਓ, ਉੱਥੇ ਕਹੀਆਂ ਫੜੀਆਂ ਹੋਈਆਂ ਬੀਬੀਆਂ ਦੇ ਹੱਥਾਂ 'ਚ ਆ ਮੈਂ ਵੇਖੀਆਂ। ਤੇ ਆਪਾਂ ਨੂੰ ਵੀ ਮਾੜਾ ਮੋਟਾ ਬੀਬੀਆਂ ਨੂੰ ਉਤਸ਼ਾਹ ਦੇਣਾ ਪਊਗਾ ਵੀ ਆਪਣੀਆਂ ਬੀਬੀਆਂ ਵੀ ਐਵੇਂ ਹੀ ਕੰਮ ਕਰਨ ਜਿਵੇਂ ਉਹ ਕਰਦੀਆਂ ਨੇ। ਅਗਰ ਇਹ ਤਿੰਨ ਨਾਮ ਸਾਡੇ ਕੋਲੇ ਆ ਗਏ ਸੀ, ਬਾਕੀ ਸ਼ੋ ਨੰਬਰ ਮੈਂ ਬੋਲੂਗਾ ਚੌਥੇ ਤੋਂ ਲੈ ਕੇ 10ਵੇਂ ਤੱਕ, ਤੇ ਆਪਾਂ ਤਾੜੀਆਂ ਨਾਲ ਹੌਸਲਾ ਅਫਜ਼ਾਈ ਕਰਨੀ ਹੈ। ਤੁਸੀਂ ਇਕੱਲੀਆਂ ਤਾੜੀਆਂ ਮਾਰਨੀਆਂ, ਆਹ ਟਰੈਕਟਰ ABC ਵਾਲਿਆਂ ਨੇ ਦੇਤਾ। ਠੀਕ ਹੈ ਜੀ। ਸੋ ਚੌਥਾ ਇਨਾਮ ਸ਼ੋ ਨੰਬਰ 29, ਦੁੱਧ ਹੈ 21 ਕਿਲੋ 624 ਗ੍ਰਾਮ। ਪੰਜਵਾਂ ਇਨਾਮ ਹੈ ਜੀ ਸ਼ੋ ਨੰਬਰ 33, ਦੁੱਧ ਹੈ ਜੀ 21 ਕਿਲੋ 496 ਗ੍ਰਾਮ। ਬਹੁਤ ਥੋੜਾ ਜਿਹੜਾ ਦੁੱਧ ਦਾ ਫਰਕ ਹੈ ਮੈਂ ਦੇਖ ਰਿਹਾ ਹਾਂ। ਔਰ ਛੇਵਾਂ ਇਨਾਮ ਹੈ ਜੀ ਸ਼ੋ ਨੰਬਰ 62, ਔਰ ਦੁੱਧ ਹੈ 20 ਕਿਲੋ 976 ਗ੍ਰਾਮ। ਸੱਤਵਾਂ ਇਨਾਮ ਜਿਹੜਾ ਹੈ ਜੀ ਸ਼ੋ ਨੰਬਰ 61, ਦੁੱਧ ਹੈ 20 ਕਿਲੋ 552 ਗ੍ਰਾਮ।
ਤਾੜੀਆਂ ਯਾਰ ਸੱਤਵੇਂ ਵਾਸਤੇ ਪੂਰੀਆਂ ਮਾਰੋ। ਸਤਨਾਮ, ਸਤਨਾਮ। ਅੱਛਾ, ਅੱਠਵਾਂ ਜਿਹੜਾ ਹੈ, ਸ਼ੋਅ ਨੰਬਰ 41, ਦੁੱਧ ਹੈ 20 ਕਿਲੋ 322 ਗ੍ਰਾਮ, ਸੌਰੀ, 312 ਗ੍ਰਾਮ। ਇਹ ਸਾਰੇ ਅੱਠ ਇਨਾਮ ਜਿਹੜੇ ਆ ਨਾ ਸਾਡੇ 20 ਕਿਲੋ ਤੋਂ ਉੱਪਰ ਵਾਲੇ ਸੀ। ਤੇ ਨੌਵਾਂ ਜਿਹੜਾ ਮੈਂ ਸ਼ੋਅ ਨੰਬਰ 27, ਸ਼ੋਅ ਨੰਬਰ 27 ਔਰ ਦੁੱਧ ਹੈ 19 ਕਿਲੋ 416 ਗ੍ਰਾਮ। ਔਰ 10ਵਾਂ ਹੈ, ਇਹ ਤਾੜੀਆਂ ਵੱਧ ਮਾਰ ਗਿਆ ਤਾਂ ਕਿ ਹੌਸਲੇ ਨਾਲ ਫਿਰ ਪਹਿਲੇ ਤੇ ਆਵੇ ਆਪਾਂ। ਸ਼ੋਅ ਨੰਬਰ 2 ਤੇ ਦੁੱਧ ਹੈ 19 ਕਿਲੋ 144 ਗ੍ਰਾਮ। ਔਰ ਸਾਰਿਆਂ ਦੇ ਨਾਂ ਤੇ ਇਕੱਠੀ ਤਾੜੀ ਮਾਰ ਦਈਏ ਯਾਰ, ਤਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਦਸਾਂ ਨੂੰ ਹੌਸਲਾ ਹੋ ਜੇ।
ਇੱਕ ਥੋੜਾ ਜਿਹਾ ਹੋਰ ਕਹਿਣਾ ਚਾਹੁੰਦੇ ਆ, ਤੁਸੀਂ ਦੇਖੋ ਅੱਜ ਦੀ ਸਾਰੇ ਭਰਾਵਾਂ ਨੇ ਮੇਲਾ ਦੇਖੀ ਹੈ।
ਹਾਂਜੀ। ਬਾਈ ਸਤਿੰਦਰ, ਸਤਿੰਦਰ ਉੱਥੇ ਪਹੁੰਚੋ ਜੀ ਸਟੋਰੀ ਕੋਲੇ।
ਤੁਸੀਂ ਦੇਖੋ ਜੀ, ਦੁੱਧ ਚਵਾਈ ਦੇਖੀ ਆ ਤੇ ਐਤਕੀਂ ਵਾਲੇ ਪੜਾਕੇ ਪਏ ਦੇਖ ਲਏ ਨਾ, 22 ਕਿਲੋ ਤੋਂ ਲਾ ਕੇ 19 ਕਿਲੋ ਦੇ ਵਿੱਚ 10 ਮੈਸਾਂ ਭਿੜੀਆਂ। ਤੇ ਅੱਗੇ ਆਪਾਂ ਮੇਲਿਆਂ ਤੇ ਜਾਂਦੇ ਸੀ, 22 ਵਾਲਾ ਤਾਂ ਵਿਚਾਰਾ 22 ਰਹਿ ਜਾਂਦਾ ਸੀ ਇਕੱਲਾ। ਤੇ ਤੁਸੀਂ ਆਪ ਹੀ ਦੇਖ ਲਓ ਵੀ ਕਿਹੜੇ ਕਿਹੜੇ ਫਰਕ, 5-5 ਲੀਟਰ, 6-6 ਲੀਟਰ ਉਹ ਹੈ। ਤਾਂ ਹੀ ਇੱਥੇ ਆਪਾਂ ਸਾਰੇ ਭਰਾਵਾਂ ਵਾਸਤੇ ਕੈਮਰੇ ਲਾਏ ਸੀ ਵੀ ਲੋਕ ਨੈਚੁਰਲ ਦੁੱਧ ਦੇਖਣ, ਜਿਹੜੇ ਘਰਾਂ ਦੇ ਵਿੱਚ ਆਪਾਂ ਨੂੰ ਦੇਖਣ ਆਉਂਦੇ ਆ, ਉਹ ਵੀ ਇੱਕ ਦਿਨ ਡਰਨ ਨਾ। ਸਾਰੀਆਂ ਮੱਝਾਂ ਜਾਣੀ ਕਿ ਆਪਣੇ ਮੇਲੇ ਦਾ ਪੱਕਾ ਲਾਣੀ ਆ, ਆਪਾਂ ਤਾਂ ਕੈਮਰਿਆਂ ਥੱਲੇ ਇੱਦਾਂ ਹੀ ਮੱਝਾਂ ਚਵਾਇਆ ਕਰਾਂਗੇ, ਠੀਕ ਹੈ ਜੀ। ਜਿਹੜਾ ਕੋਈ ਖਰਾਬੀ ਕਰਦਾ, ਚੱਲ ਭਰਾ ਉਹਨਾਂ ਦੀ ਮਰਜ਼ੀ, ਆਪ ਜਾ ਵੜਾਂਦੇ ਆ ਨਾ, ਪਰ ਆਪਾਂ ਬਸ ਕੈਮਰਿਆਂ ਥੱਲੇ ਮੱਝਾਂ ਚਵਾਉਣੀਆਂ। ਜੇ ਕੈਮਰੇ ਵਾਲਾ ਕੰਮ ਵਧੀਆ ਤੇ ਚੰਗੇ ਰਿਕਾਰਡ ਲੱਗੇ ਵੀ ਸਾਰੀਆਂ ਦੇ ਥੋੜਾ ਥੋੜਾ ਫਰਕ ਹੈ, ਤਾਂ ਤੇ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਤੇ ਸਵਾਦ ਆ ਜਾਊਗਾ ਗਾਹਾਂ ਨੂੰ ਇਹ ਕੰਮ ਕਰਨ ਦਾ।
ਇੱਕ ਵਾਰੀ ਵੀਰ ਜੀ, ਵੈਸੇ ਇੱਕ ਗੱਲ ਦਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਆਮ ਤੌਰ ਤੇ ਮੁੰਡੇ ਕਬੱਡੀ ਖੇਡਦੇ ਸੀਗੇ ਤੇ ਮੈਂ ਆਖਣਾ, ਯਾਰ ਤੂੰ ਕਬੱਡੀ ਬੜੀ ਵਧੀਆ।